ਨਾ ਉਹ ਕੰਨ ਖਾਣੋ ਹੈ ਜਿਹੜਾ ਹੈ ਜੀ ਬਾਬਾ ਕੁਝ ਵੀ ਨਹੀਂ ਕਰ ਰਿਹਾ ਜੀ ਕੋਈ ਆਪਣੇ ਇੱਧਰ ਦੇਖੋ ਤੁਸੀਂ ਉਹਨਾਂ ਨੂੰ ਨਹੀਂ ਅੱਗੇ ਕਰਕੇ ਘਰ ਤੇ ਕਰ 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 ਆਪ ਆਪ ਨੇ ਕਰ ਵਾਹ ਫਾਰਕ ਉਹ ਇਧਰ ਕਰਕੇ ਨਹੀਂ ਹੋਰ ਵੀ ਮਦਦ ਹੋਏਗੀ ਪੁੱਤਰੋ ਇਧਰ ਦੇਖੋ ਹਾਂ ਠੀਕ ਜੇ ਇੱਕ ਮਿੰਟ ਇੱਕ ਮਿੰਟ ਔਰ ਇਹਦਾ ਆ ਕਰਨ ਗੁਰੂ ਰੂਪ ਸਾਧ ਸੰਗਤ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਅੱਜ ਜੋ ਬੜੀ ਜੋ ਸਾਡਾ ਨਿਹਰਾ ਬਾਬਾ ਨਾਨਕ ਪੱਖੋ ਕੇ ਟਾਲੀ ਸਾਹਿਬ ਪਿੰਡ ਵਿੱਚ ਜੋ ਦੇਖਿਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੋ ਹਰ ਦੇ ਕਾਰਨ ਲੇਕਿਨ ਉਹ ਪ੍ਰਮਾਤਮਾ ਦਾ ਹੁਕਮ ਹੀ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਇਕਨੂ ਐਸੀ ਮਹਾਰਾਏ ਨੇ ਕਿਰਪਾ ਕੀਤੀ ਦੇਖੋ ਇਹ ਗੁਰੂ ਨਾਨਕ ਸਾਹਿਬ ਨੇ ਐਸੀ ਵਿਧ ਬਣਾਈ ਉਹਦੇ ਹੁਕਮ ਚ ਹੋ ਰਿਆ ਜੋ ਕੁਝ ਹੋ ਰਿਆ ਸੀ ਇਹ ਨਹੀਂ ਕਹਿ ਸਕਦੇ ਕਿ ਉਹ ਗਲਤ ਹੋਇਆ ਜੋ ਮਹਾਰਾਏ ਦਾ ਹੁਕਮ ਹੋ ਰਿਹਾ ਉਹਦੇ ਤੇ ਜੋ ਉਹਦੇ ਹੁਕਮ ਦੇ ਅੰਦਰ ਹੈ ਉਹੀ ਸਭ ਕੁਝ ਹੋਣਾ ਹੈ ਔਰ ਉਹਦੇ ਹੁਕਮ ਦੇ ਅੰਦਰ ਦੇਖੋ ਅੱਜ ਦੇਸ਼ਾਂ ਪਰਦੇਸਾਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਪਹੁੰਚ ਕੇ ਲੰਗਰਾਂ ਦੀਆਂ ਸੇਵਾਵਾਂ ਕਰ ਰਹੇ ਨੇ ਇਹ ਇੱਕ ਸਾਨੂੰ ਇੱਕ ਮੈਸੇਜ ਜਾਂਦਾ ਹੈ ਕਿ ਅਸੀਂ ਸਾਰੇ ਦੇਸ਼ ਦੇ ਬੰਦੇ ਕਿੰਨੇ ਸਾਰੇ ਆਪਸ ਵਿੱਚ ਇੱਕ ਦੂਜੇ ਨਾਲ ਜੁੜੇ ਹੋਏ ਹਾਂ ਕਿ ਸੰਗਤਾਂ ਕਿੱਥੋਂ ਰਾਜਸਥਾਨ ਹਰਿਆਣਾ ਦਿੱਲੀ ਆਪਣਾ ਕੇਰਲਾ ਹੋਰ ਸਾਊਥ ਤੋਂ ਯੂਪੀ ਤੋਂ ਦੇਸ਼ਾਂ ਪ੍ਰਦੇਸ਼ਾਂ ਸੰਗਤਾਂ ਆ ਕੇ ਖਾਲਸਾ ਏਡ ਵਾਲੇ ਬਾਹਰੋਂ ਆ ਕੇ ਸਾਰੇ ਸੰਗਤਾਂ ਸੇਵਾ ਕਰਦੀਆਂ ਨੇ ਯੂਪੀ ਤੋਂ ਕੋਈ ਅਸੀ ਸਟੇਟ ਨਹੀਂ ਹੈਗੀ ਹਿੰਦੁਸਤਾਨ ਦੀ ਕਿ ਜਿੱਥੋਂ ਕੋਈ ਸੰਗਤਾਂ ਨਾ ਪਹੁੰਚੀਆਂ ਹੋਣ ਤੇ ਬੜੀਆ ਪਾਰ ਕਿਰਪਾ ਇਹ ਸਾਡੀ ਸਾਰੀ ਸੰਗਤ ਨੂੰ ਇਕੱਠਿਆ ਕੀਤਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹ ਅੱਜ ਬੜੀ ಅಪਾਰ ਕਿਰਪਾ ਕੀਤੀ ਹੈ ਉਹ ਦਾਸ ਵੱਲੋਂ ਵੀ ਜੋ ਸੰਗਤਾਂ ਨੇ ਦੇਸਾਂ ਪਰਦੇਸਾਂ ਤੋਂ ਸੇਵਾ ਕਰਕੇ ਕਮਲਾਂ ਦੀ ਸੇਵਾ ਕੀਤੀ ਮਹਾਰਾਜ ਕਹਿੰਦੇ ਕਿ ਹੋਰ ਬਾਕੀ ਫਿਰ ਵੀ ਉਸ ਤੋਂ ਬਾਅਦ ਵੀ ਅਸੀਂ ਉਹਨਾਂ ਦੇ ਨਾਲ ਖੜੇ ਆਂ ਤੇ ਉਹ ਕਮਲਾਂ ਦੀ ਸੇਵਾ ਔਰ ਸਾਡੇ ਰਾਜਸਥਾਨ ਤੋਂ ਹੋਰ ਗੁਰੂ ਮਹਾਰਾਜ ਦੇ ਗੁਰੂ ਨਾਨਕ ਦੇਵ ਨਾਮ ਲੇਵਾ ਸੰਗਤ ਜਿਹੜੀ ਰਾਜਸਥਾਨ ਤੋਂ ਜਿਹੜੇ ਕਿ ਆਪਣਾ ਭਾਈ ਧਰਮਿੰਦਰ ਸਿੰਘ ਜੀ ਪਹੁੰਚੇ ਨੇ ਇੱਥੇ ਉਹਨਾਂ ਦੀ ਸਾਰੀ ਟੀਮ ਦੀਵਾਨ ਜੀ ਔਰ ਉਹਨਾਂ ਦਾ ਸਾਰਾ ਸਾਰੀ ਉਹਨਾਂ ਦੀ ਟੀਮ ਇੱਥੇ ਪਹੁੰਚੀ ਹੈ ਉਹ ਵੀ ਰਸਤਾ ਲੈ ਕੇ ਆਏ ਨੇ ਤੇ ਉਹ ਵੀ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਕਰਨ ਕੇ ਅਸੀਂ ਘਰ ਦੇ ਵਿੱਚ ਅੰਦਰ ਅੰਦਰ ਜਾ ਕੇ ਡੋਰ ਟੂ ਡੋਰ ਜਿਹੜਾ ਜਾ ਕੇ ਉਹ ਸੰਗਤਾਂ ਦੀ ਸੇਵਾ ਕਰਾਂਗੇ ਸਾਰੇ ਤੇ ਦਾਸ ਦੀ ਤਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੋ ਜੀ ਅਰਦਾਸ ਬੇਨਤੀ ਹੈ ਕਿ ਮਹਾਰਾਜ ਜਿਸ ਤਾਂ ਇਹ ਪਿਆਰ ਤੁਸੀਂ ਸੰਗਤਾਂ ਦੇ ਵਿੱਚ ਆਪ ਵਸ ਕੇ ਸਾਰਾ ਕੀਤਾ ਇਹ ਪਰਿਵਾਰਾਂ ਦਾ ਪਿਆਰ ਆਪਸ ਵਿੱਚ ਹੋਰ ਦਿਨ ਦੁਗਣੀ ਰਾ ਚੋਗਣੀ ਪ੍ਰਿਆਰ ਵਧੇ ਤੇ ਜਿਹੜਾ ਆਪਾਂ ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਦੀ ਜਿੱਥੇ-ਜਿੱਥੇ ਨੀਡ ਹੈ ਉੱਥੇ-ਉੱਥੇ ਆਪਾਂ ਇਹ ਸੰਗਤਾਂ ਦੀ ਸੇਵਾ ਪਹੁੰਚਾ ਸਕੀਏ ਔਰ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਈ ਜਿਸ ਤਾਂ ਉਹ ਸੇਵਾ ਕਰ ਰਹੇ ਨੇ ਇਸੇ ਤਰ੍ਹਾਂ ਹੀ ਹੋਰ ਅਗਾਹ 2 ਮਹੀਨੇ ਬਾਅਦ ਜਦੋਂ ਕਨਕਾ ਬਿਜਨੀਆਂ ਨੇ ਉਸੇ ਤਰ੍ਹਾਂ ਫੇਰ ਸੰਗਤਾਂ ਦੀ ਸੇਵਾ ਕਰਨ ਤੇ ਜਿਨ੍ਹਾਂ ਨੇ ਘਰ ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਨੇ ਪਿੰਡ ਅਡਾਪਟ ਕੀਤੇ ਨੇ ਕਿ ਆਹ ਪਿੰਡਾਂ ਨੂੰ ਅਸੀਂ ਸਹੀ ਕਰਾਂਗੇ ਦਾਸ ਉਹਨਾਂ ਨੂੰ ਵੀ ਤੈਦਿਲੋਂ ਬੇਨਤੀ ਕਰਦਾ ਕਿ ਉਹ ਇੱਕ ਵਾਰ ਆ ਕੇ ਆਪਣੀ ਟੀਮ ਭੇਜਣ ਤੇ ਉਹ ਇੱਕ ਇੱਕ ਘਰ ਵਿੱਚ ਜਾ ਕੇ ਦੇਖਣ ਕਿ ਕਿਸ ਘਰ ਦੇ ਵਿੱਚ ਜਿਹੜਾ ਕੋਈ ਲੋੜ ਹੈ ਜਿੱਥੇ ਘਰ ਟੁੱਟ ਗਏ ਨੇ ਜਾਂ ਜਿਹੜੇ ਘਰਾਂ ਦੀਆਂ ਛੱਤਾਂ ਚੋਰੀਆਂ ਨੇ ਜਾਂ ਬਾਲੀਆਂ ਦੀਆਂ ਨੇ ਉਹਨਾਂ ਨੂੰ ਅਸੀਂ ਅਗਰ ਪੱਕੇ ਸਾਰੇ ਮਿਲ ਕੇ ਕਰੀਏ ਤੇ ਕਿਉਂਕਿ ਉਹ ਸਾਨੂੰ ਡੋਰ ਟੂ ਡੋਰ ਜਾ ਕੇ ਵੇਖਣਾ ਪਏਗਾ ਆਪਾਂ ਇਹ ਨਹੀਂ ਕਿ ਆ ਚਲੋ ਜੀ ਇੱਕ ਪਿੰਡ 'ਚ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕਰ ਦਿੱਤਾ ਤੇ ਉਹ ਕਰਕੇ ਨਹੀਂ ਸਾਨੂੰ ਅਗਰ ਪਿੰਡ ਪੂਰਾ ਸਹੀ ਕਰਨਾ ਹੈ ਤੇ ਫਿਰ ਸਾਨੂੰ ਪਿੰਡੇ ਡੋਰ ਟੂ ਡੋਰ ਦਰਵਾਜਾ ਖੋਲ ਕੇ ਉੱਥੇ ਜਾਣਾ ਪਏਗਾ ਜਿਹੜਾ ਅਸੀਂ ਸੰਗਤਾਂ ਦੀ ਸੇਵਾ ਕਰ ਸਕੀਏ ਔਰ ਦਾਸ ਸਮੂਹ ਸੰਗਤਾਂ ਨੂੰ ਦੇਸਾਂ ਪਰਦੇਸਾਂ ਦੀਆਂ ਸੰਗਤਾਂ ਨੂੰ ਤਹਿ ਦਿਲੋਂ ਫੇਰ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੰਮਲਾਂ ਦੀ ਸੇਵਾ ਔਰ ਹੋਰ ਹੋਰ ਬੜੀਆਂ ਬੜੀਆਂ ਸੇਵਾ ਜਿਹੜੀਆਂ ਗੱਦਿਆਂ ਦੀਆਂ ਸੇਵਾ ਭੇਜੀਆਂ ਮਹਾਰਾਜ ਨੇ ਕਿਰਪਾ ਕੀਤੀ ਦਾਸ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਗੁਰੂ ਮਹਾਰਾਜ ਦੀ ਕਿਰਪਾ ਕਰੁਣਾ ਸਾਰਿਆਂ ਦੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਜੋ ਵੀਰ ਪੇਦਾ ਲੰਗਰ ਚਲਾਇਆ ਸੀ ਇਸੇ ਤਰ੍ਹਾਂ ਹੀ ਉਹਨਾਂ ਦੇ ਮਨ ਵਿੱਚ ਵਸ ਕੇ ਮਾਰੇ ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਇਹਨੇ ਬਚਨ ਕਰਦਾ ਦਾਸ ਪੱਤੇ ਬੁਲਾਉਂਦਾ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਓਕੇ ਹਾਂਜੀ ਬੀਠਾ ਰਾਬ ਕਹਾ ਸੀ ਆਏ ਆ ਤੁਸੋਂ ਰਸ਼ਨ ਲੈ ਕੇ ਆਏ ਆ ਦਸਤਾਰ ਸਹਿ ਆਪਤਾ ਹੈ ਨਾਮ ਕੀ ਮੇਰਾ ਨਾਮ ਜੀ Dharmendra Singh ਹੈ ਉਰਫ Hanuman Khatka ਆਪਣੀ ਟੀਮ ਹੈ ਦੀਵਾਂ ਜੀ ਆਪਣੇ ਭਾਈਏ सोनू தாக்கੜ ਜੀ हम राजस्थान से आए भरतपुर से तो अपने भाइयों ने बहुत मेहनत की गाँव वहाँ मतलब ग्रुप बनाया इकट्ठा किया सब कुछ कि हमने वहाँ पंजाब में फ्लड हुआ है अपना तो कि हमने सुना तो ऐसा हुआ कि बाढ़ पीड़ितों कि सहायता के लिए कुछ हम मदद करना चाहें कर सकते हैं संतों के लिए जो हमारे गुरु बाबा जी मिले हमें तो अपनी टीम का बहुत बहुत हम आभार हैं तो थोड़ा नर्वस हो रहा हूँ मैं क्या हम अनाज लेकर आए जी हमें अनाज है अपने पास में पचास कट्टे अनाज है और कुछ दाल है कुछ सरसों का तेल है ऐसे हम राशन ले कर हैं सारी टीम हमारी इकट्ठा करके लाइए टीम में सात बंदे हैं अपने सातों बंदे ने बहुत मेहनत की और सब लोगों ने हमारा उधर बहुत सहयोग किया वहाँ गाँव से हम आए जो को भेजा और यहाँ पर भी हमारे लिए बहुत सपोर्ट मिल रहा है आपका मीडिया सब का सबका तो जितनी हम हो सके से सेवा हम करना बन जाए थैंक तो यू